ਜਿੱਥੇ ਕਿ ਅੱਜ ਲੋਕ ਸਭਾ ਹਲਕਾ ਗਿੱਦੜਬਾਹਾ ਦੇ ਵਿੱਚ ਲਗਾਤਾਰ ਹੰਸਰਾਜ ਹੰਸ ਦਾ ਦੌਰਾ ਹੈ ਤੇ ਇੱਕ ਪਾਸੇ ਜਿਹੜੇ ਕਿਸਾਨ ਨੇ ਜਿਹੜਾ ਹੰਸਰਾਜ ਹੰਸ ਦਾ ਕਾਫਲਾ ਉਹ ਗਿੱਦੜਬਾਹਾ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਦੇਖਦੇ ਹਾਂ ਕਿ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਰਾਜ਼ੀ ਹੋਣਗੇ ਹੰਸਰਾਜ ਹੰਸ। ਜਿਹੜਾ ਵੱਡਾ ਪੁਲਿਸ ਪ੍ਰਸ਼ਾਸਨ ਇੱਥੇ ਲੱਗਿਆ ਹੋਇਆ, ਤਮਾਮ ਜਿਹੜੀਆਂ ਗੱਲਾਂ ਦਿਖਾ ਦਈਏ ਤਾਂ ਹੰਸਰਾਜ ਹੰਸ ਦਾ ਜਿਹੜਾ ਕਾਫਲਾ ਹੈ ਉਹ ਵੱਡੇ ਤੌਰ ਦੇ ਉੱਤੇ ਇੱਥੇ ਪਹੁੰਚਿਆ। ਤਾਂ ਇੱਕ ਪਾਸੇ ਬੀਜੇਪੀ ਦੇ ਜਿਹੜੇ ਅੱਜ ਕਾਰਜਕਰਤਾ ਉਹ ਸਵਾਗਤ ਲਈ ਖੜੇ ਨੇ। ਤਾਂ ਜੋ ਕਾਫਲਾ ਹੈ ਹੰਸਰਾਜ ਹੰਸ ਦੇ ਗੱਡੀਆਂ ਦਾ, ਜੋ ਕਿ ਸਿਕਿਉਰਿਟੀ ਦੇ ਨਾਲ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਹੈ, ਉਹ ਸਿਕਿਉਰਿਟੀ ਦੇ ਨਾਲ ਹੰਸਰਾਜ ਹੰਸ ਨੂੰ ਜੋ ਕਿ ਕਾਰਜਕ੍ਰਮ ਦੇ ਵਿੱਚ ਲੈ ਕੇ ਆਈ ਹੈ। ਤਾਂ ਤਮਾਮ ਜਿਹੜੀ ਜਾਣਕਾਰੀ ਹੈ ਉਹ ਸਾਂਝਾ ਸਭ ਤੋਂ ਪਹਿਲਾਂ Punjab Haryana live ਤੇ ਕਰ ਰਹੇ ਹਾਂ। ਤਾਂ ਹੰਸਰਾਜ ਹੰਸ ਜਿਹੜੇ ਹੈ ਉਹ ਸਵਾਗਤ ਦੇ ਵਿੱਚ ਜਦੋਂ ਕਾਰਜਕਰਤਾ ਕਹਿ ਰਹੇ ਨੇ ਹੰਸਰਾਜ ਹੰਸ ਦਾ ਫੁੱਲਾਂ ਦੇ ਨਾਲ ਜਿਹੜਾ ਸਵਾਗਤ ਹੋ ਰਿਹਾ ਹੈ, ਤਾਂ ਉਹ ਦੇਖ ਰਹੇ ਹੋ ਕਿਸ ਤਰ੍ਹਾਂ ਸਵਾਗਤ ਹੋ ਰਿਹਾ। ਤਾਂ ਤਮਾਮ ਇਹ ਜਾਣਕਾਰੀ ਸਾਂਝਾ ਕਰਨ ਜਾ ਰਹੇ ਹਾਂ। ਇਹ ਗਿੱਦੜਬਾਹਾ ਦੀਆਂ ਤਸਵੀਰਾਂ ਨੇ ਜਿੱਥੇ ਹੰਸਰਾਜ ਹੰਸ ਪਹੁੰਚੇ ਨੇ ਤੇ ਹੰਸਰਾਜ ਹੰਸ ਜਿਹੜੇ ਨੇ ਉਹ ਵੱਡੇ ਤੌਰ ਦੇ ਉੱਤੇ ਬੀਜੇਪੀ ਦੇ ਜਿਹੜੇ ਉਮੀਦਵਾਰ
ਔਰ ਹਰੇਕ ਬੰਦੇ ਨੇ ਆਪਣੀ ਮਿਹਨਤੀ ਕਰਨੀ ਹੈ। ਅਸੀਂ ਇਹ ਦੇਖਣਾ ਕਿ ਪਿਛਲੇ 5 ਸਾਲ ਕੇਂਦਰ ਵਿੱਚ ਸਰਕਾਰ ਰਹੀ ਸਾਡੀ, ਉਹ ਸਰਕਾਰ ਨੇ ਕੀ ਕੀਤਾ ਹੈ? ਤੁਸੀਂ ਹਰ ਰੋਜ਼ ਸਿਆਣੇ ਹੋ, ਟੀਵੀ ਵੀ ਦੇਖਦੇ ਹੋ, ਸੋਸ਼ਲ ਮੀਡੀਆ ਵੀ ਦੇਖਦੇ ਹੋ, ਪਰ ਬਣ ਰਹੇ ਨੇ, ਏਮਜ਼ ਬਣ ਰਹੇ ਹੈ ਔਰ ਏਅਰਪੋਰਟ, ਯੂਨੀਵਰਸਿਟੀਆਂ ਹਰ ਰੋਜ਼ ਨਵੀਆਂ ਸਾਨੂੰ ਮਿਲਦੀਆਂ ਦੇਸ਼ ਨੂੰ।
Banarsi Lal ji, chairman market committee Gidderbaha, ਮੇਰੇ ਭਾਈ ਓਮ ਪ੍ਰਕਾਸ਼ ਬੱਬਰ ਸਾਹਿਬ, ਸ਼੍ਰੀ ਹਰਪਾਲ ਸਿੰਘ ਜੀ, ਸ਼੍ਰੀਮਤੀ ਕਾਂਤਾ ਮਲਹੋਤਰਾ, ਸ਼੍ਰੀ ਜੈ ਸਿੰਘ ਜੀ, ਸ਼੍ਰੀ ਲਲਿਤ ਗੌਰਾ, ਸਰਦਾਰ ਕੋਹਲੀ ਸਾਹਿਬ, ਬਹੁਤ ਹੀ ਰਿਸਪੈਕਟਡ ਮੋਤੀ ਲਾਲ ਡਾਬਲਾ ਜੀ, ਜੋ ਸਾਡੇ ਸਾਰਿਆਂ ਲਈ ਪੂਜਣਯੋਗ ਨੇ, ਭੈਣੋ, ਭਰਾਵੋ, ਬੱਚਿਓ, ਬਜ਼ੁਰਗੋ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ। तुम जो मिल गए हो तुझे लगता है ये जहां ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਅੱਲਾਹੂ ਦਾ ਆਵਾਜ਼ ਆਵੇ, ਭੁੱਲੀ ਨੀ ਫਕੀਰ ਦੀ ਵਿੱਚੋਂ। जो राम को लाए हैं, हम उनको लाएंगे। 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 ਨਿੱਤ ਖੈਰ ਮੰਗਾਂ ਸੋਹਣਿਆ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਹੋਵੇ ਸੱਜਣਾ ਦੀ ਉਮਰ ਲੰਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜੇਗਾ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿੜੇਗਾ। ਇਹ ਨਾ ਵਜਾਓ। ਵੀਰਾ ਮੋਦੀ ਦਾ ਸੁਨੇਹਾ ਦੇ ਦੇ ਜਾ, ਉਹ ਮਾਲਵੇ ਵਿੱਚ ਫੁੱਲ ਖਿੜੇਗਾ, ਪਹਿਲੀ ਵਾਰੀ ਫੁੱਲ ਖਿੜੇਗਾ, ਕਮਲ ਵਾਲਾ ਫੁੱਲ ਖਿੜੇਗਾ, ਕਮਲ ਵਾਲਾ ਫੁੱਲ ਖਿੜੇਗਾ।
ਭਾਰਤੀ ਜਨਤਾ ਪਾਰਟੀ! ਸਾਈਂ ਹੰਸਰਾਜ ਜੀ ਹੰਸ!
ਮੋਦੀ ਸਾਹਿਬ ਨੇ ਜੋ ਕਿਹਾ ਉਹ ਕੀਤਾ।